ਹਾਂ ਜੀ ਸੱਚਾਈ ਅਸੀਂ ਡੀਡਿਕਸ਼ਨ ਐਂਡ ਰੀਹੈਬਿਟੇਸ਼ਨ ਸੈਂਟਰ ਪੰਜਾਬ ਜਿਹੜੇ ਨਸ਼ਾ ਮੁਕਤੀ ਕੇਂਦਰ ਖੋਲੇ ਹੋਏ ਹੈ ਤੇ ਮੁੜਵਸੇਵਾ ਕੇਂਦਰ ਖੋਲੇ ਹੈ ਪੰਜਾਬ ਗਵਰਨਮੈਂਟ ਨੇ ਇਹ ਜਿਹੜਾ ਪ੍ਰੋਜੈਕਟ ਹੈ 2014 ਦੇ ਵਿੱਚ ਸਟਾਰਟ ਹੋਇਆ ਸੀਗਾ ਤੇ ਹੁਣ ਜਿਹੜਾ ਟੇਕਓਵਰ ਕੀਤਾ ਆਮ ਸਰਕਾਰ ਨੇ ਕੀਤਾ ਤੇ ਆਮ ਆਦਮੀ ਪਾਰਟੀ ਜਿਹੜੀ ਹੈਗੀ ਇਸ ਚੀਜ਼ ਦਾ ਪਦਾਵਾ ਦਾ ਕਰ ਰਹੇ ਆ ਕਿ ਅੱਜ ਮੀਟਿੰਗ ਵੀ ਹੋਈ ਸੀ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ ਕਿ ਅਸੀਂ ਇਹਨੂੰ ਜੜੋਂ ਖਤਮ ਕਰਨਾ ਨਸ਼ੇ ਨੂੰ ਖਤਮ ਕਰਨਾ ਦੋ ਚੀਜ਼ਾਂ ਹੁੰਦੀਆਂ ਨੇ ਜੀ ਜਿਨ੍ਹਾਂ 'ਚ ਮੈਂ ਦੱਸਣਾ ਚਾਹੁੰਦਾ ਜਿੱਦਾਂ ਮੰਤਰੀ ਸਾਹਿਬ ਨੇ ਤੁਹਾਡੇ ਨਾਲ ਡਿਸਕਸ ਕੀਤਾ ਕਿ ਹਾਰਮ ਰਿਡਕਸ਼ਨ ਹੁੰਦੀ ਹੈ ਇੱਕ ਸਪਲਾਈ ਰਿਡਕਸ਼ਨ ਹੈ ਇੱਕ ਹਾਰਮ ਰਿਡਕਸ਼ਨ ਹੈ ਜਿਹੜੀ ਹਾਰਮ ਰਿਡਕਸ਼ਨ ਹੁੰਦੀ ਹੈ ਉਹ ਸਾਡੇ ਵਰਗੇ ਜਿਹੜੇ ਨਰਸਿੰਗ ਸਟਾਫ ਕਾਉਂਸਲਰਸ ਨੇਗੇ ਸਫਾਈ ਸੇਵਕ ਨੇ ਜਾਂ ਫਿਰ ਵਾਰਡ اٹੈਂਡੈਂਟਸ ਨੇ ਡਾਕਟਰਸ ਨੇ ਇਹ ਚੀਜ਼ ਕਟਾ ਸਕਦੇ ਆ ਹਨਾ ਤਾਂ ਇੱਕ ਹੁੰਦੀ ਹੈ ਸਪਲਾਈ ਰਿਡਕਸ਼ਨ ਇੱਕ ਮਿੰਟ ਇੱਕ ਮਿੰਟ ਜੀ ਮੀਟਿੰਗ ਵੀ ਸੀ ਮੈਨ ਕੋਈ ਇੱਕ ਹੁੰਦੀ ਹੈ ਸਪਲਾਈਡ ਡਿਡਕਸ਼ਨ ਜਿਹੜੀ ਸਪਲਾਈਡ ਡਿਡਕਸ਼ਨ ਆ ਉਹ ਸਾਰੇ ਦਾ ਸਾਰਾ ਜਿਹੜਾ ਪੁੱਲ ਸਾਮ ਲੈਗਾ ਹੈ ਨਾ ਉਹ ਚੀਜ਼ ਇਸ ਚੀਜ਼ ਨੂੰ ਕੰਟਰੋਲ ਕਰ ਸਕਦਾ ਤਾਂ ਹੁਣ ਅਸੀਂ ਆਪਣਾ ਜਿਹੜਾ ਹੈਗਾ ਲੱਗੇ ਹੋਏ ਆਂਗੇ ਪਿਛਲੇ 2014 ਦੇ ਉੱਤੋਂ ਤੇ 2018 ਤੋਂ ਸਾਡਾ ਕੋਈ ਵੀ ਇਨਕਰੀਮੈਂਟ ਜਿਹੜਾ ਸੀਗਾ ਉਹ ਸਾਰੇ ਪੈਂਡਿੰਗ ਪਏ ਹੋਏ ਆ ਸਾਡੀਆਂ ਬਹੁਤ ਸਾਰੀਆਂ ਮੀਟਿੰਗਸ ਜਿਹੜੀਆਂ ਹੈਗੀਆਂ ਅਲੱਗ-ਅਲੱਗ ਐਚਐਮ ਸਰ ਦੇ ਨਾਲ ਹੁੰਦੀਆਂ ਰਹੀਆਂ ਨੇ ਹੈਲ ਸੈਕਟਰੀਜ਼ ਬਦਲਦੇ ਰਹੇ ਉਹਨਾਂ ਨਾਲ ਹੁੰਦੀਆਂ ਰਹੀਆਂ ਨੇ ਤੇ ਡਾਕਟਰ ਬਲਬੀਰ ਸਰ ਨੇ ਬੜੇ ਮਾਣਯੋਗ ਆਪਣੇ ਹੈਲਥ ਮਨਿਸਟਰ ਹੈਗੇ ਆ ਤੇ ਇਹਨਾਂ ਨਾਲ ਸਾਡੀ ਜਿਹੜੀ ਲਾਸਟ ਇੱਕ ਪੈਨਲ ਮੀਟਿੰਗ ਹੋਈ ਸੀ ਜਿੱਚ ਵਿੱਤ ਮੰਤਰੀ ਸਾਹਿਬ ਵੀ ਤੇ ਮੇਰਕਾ ਸਾਹਿਬ ਵੀ ਹੋਰ ਕਾਫੀ ਸਾਰੇ ਜਿਹੜੇ ਮਤਲਬ ਕਿ ਕੈਬਨਿਟ ਮੰਤਰੀ ਸੀਗੇ ਉਸ ਚੀਜ਼ ਦੇ ਨਾਲ ਸੰਬੰਧਿਤ ਸੀਗੀ ਮੀਟਿੰਗ ਦੇ ਵਿੱਚ ਤੇ ਉਹਨਾਂ ਨੇ 21% ਜਿਹੜਾ ਸੀਗਾ ਰੁਕਿਆ ਹੋਇਆ ਇਨਕਰੀਮੈਂਟ ਸੀ ਤੇ ਉਹ ਸਾਨੂੰ ਅਪਰੂਵ ਕੀਤਾ ਸੀਗਾ ਪਰ ਉਹ ਫਿਲਹਾਲ ਸਟਿਲ ਅਜੇ ਵੀ ਉਹ ਸਾਨੂੰ ਨਹੀਂ ਮਿਲਿਆ ਹੈਗਾ ਉਹਦੇ ਲਈ ਅਸੀਂ ਬਾਰ-ਬਾਰ ਸਾਡੀਆਂ ਮੀਟਿੰਗਸ ਹੁੰਦੀਆਂ ਰਹੀਆਂ ਨੇ ਹੁਣ ਵੀ ਹੋ ਰਹੀਆਂ ਨੇ ਪਿਛਲੇ ਦਿਨ ਹੀ ਅਸੀਂ ਹੈਲਥ ਮਿਨਿਸਟਰ ਸਾਹਿਬ ਨੂੰ ਮਿਲ ਕੇ ਆਏ ਆ ਤੇ ਉਹਨਾਂ ਦੀ ਜਿੱਦਾਂ ਹੁਣ ਉਹਨਾਂ ਨੇ ਕਿਹਾ ਕਿ ਹਾਂਜੀ ਅਸੀਂ ਕਰ ਰਹੇ ਆ ਤਸਿਲ ਹਜੇ ਉਹ ਵੀ ਕਰ ਹੀ ਰਹੇ ਆ ਤੇ ਮੈਂ ਯਾਦ ਕਰਾਉਣਾ ਚਾਹੁੰਦਾ ਕਿ ਸਾਡਾ 2018 ਦੇ ਵਿੱਚ ਆਈਐਸ ਅਫਸਰ ਸ਼੍ਰੀ ਨਿਵਾਸਨ ਸਰ ਨੇ ਸਾਨੂੰ 18% ਇਨਕਰੀਮੈਂਟ ਲਾਇਆ ਸੀ ਮੈਂ ਗਵਰਨਮੈਂਟ ਦਾ ਨਾਮ ਨਹੀਂ ਲਵਾਂਗਾ ਕਿਹੜੀ ਗਵਰਨਮੈਂਟ ਸੀ ਉਸ ਟਾਈਮ ਪਰ ਉਹਨਾਂ ਨੇ ਤੀਜੇ ਦਿਨ ਸਾਡਾ ਇਨਕਰੀਮੈਂਟ ਅਪਰੂਵ ਹੋਣ ਤੋਂ ਬਾਅਦ ਚ ਲੱਗ ਗਈ ਪਰ ਅੱਜ ਦੀ ਦਿਹਾੜੀ ਦੇ ਵਿੱਚ ਹਾਲਾਤ ਇਹ ਨੇ ਕਿ ਇੰਪਰੂਵ ਅਪਰੂਵ ਹੋਈ ਹੋਈ ਚੀਜ਼ ਹੈਲਥ ਮਨਿਸਟਰ ਆਪ ਅਪਰੂਵ ਕਰ ਜਵੇ ਉਸ ਤੋਂ ਬਾਅਦ ਚ ਦੀ ਵੀ ਫਿਰ ਉਸ ਤੇ ਲੋ ਲਟਕਦੀ ਰਵੇ ਸ਼ਾਇਦ ਇਹ ਚੀਜ਼ ਮੁਨਾਸਿਬ ਨਹੀਂ ਹੈਗੀਆਂ ਜਿਹੜੇ ਹਾਰਮ ਰਿਡਕਸ਼ਨ ਦੇ ਲਈ ਫਰਸਟ ਵਾਰੀਅਰ ਨੇਗੇ ਜਿਹੜੇ ਇਹ ਸਟਾਫ ਕੰਮ ਕਰ ਰਿਹਾ ਹੈ ਨਾ ਸੈਂਟਰਾਂ ਦੇ ਵਿੱਚ ਜਿਨ੍ਹਾਂ ਦਾ ਅਸੀਂ ਦਾਵਾ ਕਰਦੇ ਹਾਂ ਕਿ ਇਹ ਸੈਂਟਰਾਂ ਦੇ ਵਿੱਚ ਆਪਾਂ ਜੇ ਪੇਸ਼ੈਂਟਸ ਨੂੰ ਲੈ ਕੇ ਆਵਾਂਗੇ ਤਾਂ ਇੱਥੇ ਨਸ਼ਾ ਮੁਕਤ ਹੋ ਜਾਣਗੇ ਪੇਸ਼ੈਂਟ ਤੇ ਜੇ ਉਹ ਸਟਾਫ ਦੀ ਨਹੀਂ ਕੋਈ ਸੁਣੇਗਾ ਤਾਂ ਉਹ ਕਿਦਾਂ ਦਿਲ ਲਾ ਕੇ ਕੰਮ ਕਰ ਸਕਦਾ ਕਿੰਨੇ ਨੇ ਆਪਣੀ ਪੇਸ਼ੈਂਟ ਕਿੰਨੇ ਇੱਥੇ ਸਾਡੇ ਕੋਲੇ 15 20 15 20 ਪੇਸ਼ੈਂਟ ਜਿਹੜੀ ਹੈਗੀ ਆ ਰੇਸ਼ੋ ਰਹਿੰਦੀ ਹੈਗੀ ਰੀਹੈਬਿਟੇਸ਼ਨ ਸੈਂਟਰ ਦੇ ਵਿੱਚ ਤੇ 10 ਬੈੱਡ ਸਾਡਾ ਜਿਹੜਾ ਹੈਗਾ ਡੀਡਿਕਸ਼ਨ ਸੈਂਟਰ ਹੈ ਜਿਹੜਾ ਸਿਵਲ ਹਸਪੀਟਲ ਦੀ ਮੇਨ ਬਿਲਡਿੰਗ ਦੇ ਵਿੱਚ ਉਹਦੇ 10 ਬੈੱਡਡ ਹੈ ਤੇ 10 ਦੇ 10 ਤਕਰੀਬਨ ਮੋਸਟਲੀ ਫੁੱਲ ਰਹਿੰਦੇ ਆ ਤੇ ਪਰ ਦਿਨ ਰਾਤ ਜਿਹੜਾ ਸਟਾਫ ਕੰਮ ਕਰ ਰਿਹਾ ਉਹਦੀਆਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ ਤੇ ਉਹ ਕਦੋਂ ਤੋਂ ਨਿਗੂਣੀਆਂ ਜੀਆਂ ਤਨਖਾਹਾਂ ਦੇ ਉੱਤੇ ਕੰਮ ਕਰ ਰਿਹਾ ਕਿਸੇ ਦੀ 10000 ਤਨਖਾਹ ਕਿਸੇ ਦੀ 12 ਕਿਸੇ ਦੀ 15 ਤਾਂ ਅਸੀਂ ਚਾਹੁੰਦੇ ਕਿ ਕਿੰਨੇ ਮੁਲਾਜ਼ਮ ਨੇ ਜਮਨੇ ਟੋਟਲ ਜਿਹੜੇ ਟੋਟਲ ਸਾਡੇ ਇੱਥੇ ਆਊਟਸੋਰਸਿੰਗ ਤੇ ਸੁਸਾਇਟੀ ਦਾ ਜਿਹੜਾ ਸਟਾਫ ਹੈ ਉਹ 21 ਦੇ ਕਰੀਬ ਸਟਾਫ ਹੈਗਾ ਕੀ ਮੰਗ ਕਰਦੇ ਹੋ ਤੁਸੀਂ ਸਾਡੀ ਇੱਕੋ ਹੀ ਮੰਗ ਹੈ ਜੀ ਕਿ ਸਾਨੂੰ ਜਦੋਂ ਇਹ ਰੱਖੇ ਗਏ ਸੀਗੇ ਇਹ ਇੱਕ ਪੱਕੀਆਂ ਭਰਤੀਆਂ ਸੀਗੀਆਂ ਉਸ ਤੋਂ ਬਾਅਦ ਚ ਉਹ ਦੀ ਚਲੋ ਕਨਵਰਟ ਕਰ ਦਿੱਤੀਆਂ ਗਈਆਂ ਤਾਂ ਸੁਸਾਇਟੀ ਚ ਕਨਵਰਟ ਹੋ ਗਿਆ ਪਰ ਇਹ ਚੀਜ਼ ਅਸੀਂ ਮੰਗ ਕਰਦੇ ਆ ਕਿ ਜਲਦੀ ਤੋਂ ਜਲਦੀ ਸਾਨੂੰ ਪੱਕਾ ਕੀਤਾ ਜਾਵੇ ਸਰਕਾਰ ਨੇ ਕੋ ਦਾਵਾ ਕੀਤਾ ਸੀ ਤੁਹਾਡੇ ਲਈ ਜਿਹੜੀ ਪੰਜਾਬ ਸਰਕਾਰ ਹੈ ਪੰਜਾਬ ਸਰਕਾਰ ਨੇ ਹੁਣ ਆਮ ਆਮ ਪਾਨ ਦੀ ਪਾਰਟੀ ਨਹੀਂ ਐ ਸਰ ਸਾਨੂੰ ਸਿਰਫ ਮੀਟਿੰਗਸ ਦਿੱਤੀਆਂ ਨੇ ਆਸ਼ਵਾਸਨ ਦਿੰਤੇ ਨੇ ਪਰ ਉਸ ਚੀਜ਼ ਤੇ ਨਾਲ ਸਾਨੂੰ ਅਜੇ ਤੱਕ ਕੋਈ ਇਨਕਰੀਮੈਂਟ ਮਿਲਿਆ ਤੇ ਅਸੀਂ ਧਰਨੇ ਵੀ ਬਹੁਤ ਲਾ ਚੁੱਕੇ ਆ ਦਿੱਲੀ ਜਾਣਾ ਸੀ ਸਾਰੀਆਂ ਯੂਨੀਅਨਸ ਗਈਆਂ ਨੇ ਅਸੀਂ ਕੈਨਸਲ ਕੀਤਾ ਸਿਰਫ ਡਾਟ ਸਰ ਦੇ ਕਹਿਣ ਦੇ ਉੱਤੇ ਮੰਤਰੀ ਸਾਹਿਬ ਦੇ ਕਹਿਣ ਦੇ ਉੱਤੇ ਕਿ ਅਸੀਂ ਦਿੱਲੀ ਪ੍ਰੋਟੈਸਟ ਲਈ ਨਹੀਂ ਜਾਵਾਂਗੇ ਤੇ ਅਸੀਂ ਤੁਹਾਡੀ ਗੱਲ ਮੰਨੀ ਆ ਤਾਂ ਤੁਸੀਂ ਸਾਡੀ ਗੱਲ ਮੰਨੋ ਕਿ ਤੁਸੀਂਾਨੂੰ ਇਨਕਰੀਮੈਂਟ ਸਾਡਾ ਜਿਹੜਾ ਬਣਦਾ ਉਹ 2018 ਤੋਂ ਜਿਹੜਾ ਰੁਕਿਆ ਹੋਇਆ ਉਹ ਦਿੱਤਾ ਜਾਵੇ ਕੋਈ ਤੁਹਾਡੀ ਯੂਨੀਅਨ ਅਗਲਾ ਪ੍ਰੋਗਰਾਮ ਲਿਖਿਆ ਕੋਈ ਹਾਂਜੀ ਜੇ ਹੁਣ ਸਾਡੀ ਨਹੀਂ ਕੋਈ ਮੰਗ ਮੰਨੀ ਜਾਏਗੀ ਤਾਂ ਸਟਿਲ ਹਰ ਇੱਕ ਪਾਰਟੀ ਜਾਂ ਹਰ ਇੱਕ ਵਿਅਕਤੀਗਤ ਇੱਕ ਅਧਿਕਾਰ ਹੈ ਕਿ ਉਹ ਸੰਘਰਸ਼ ਵੱਲ ਜਾਏਗਾ ਤਾਂ ਸੰਘਰਸ਼ ਦੇ ਵਿੱਚ ਧਰਨੇ ਤਾਂ ਠੀਕ ਹੈ ਜੀ ਧੰਨਵਾਦ ਮੇਰਾ ਨਾਮ ਕਰਨਵੀਰ ਸਿੰਘ ਹੈ ਜੀ ਮੈਂ ਇੱਥੇ ਨਰਸਿੰਗ ਆਫੀਸਰ ਦੀ ਬਤੌਰ ਡਿਊਟੀ ਨਿਭਾ ਰਿਹਾ ਹਾਂ ਥੈਂਕ ਯੂ ਹਾਂਜੀ